ਪ੍ਰਸ਼ਾਸਨ ਅਤੇ ਪੁਲਿਸ ਦੀ ਕਾਰਵਾਈ 'ਚ ਦੇਰੀ ਹੋਣ ਦੇ ਚੱਲਦੇ ਜ਼ਿਲ੍ਹਾ ਮੋਹਾਲੀ ਦੇ ਅਲੱਗ-ਅਲੱਗ ਮਾਮਲਿਆਂ ਦੇ ਵਿੱਚ ਮਹਿਲਾਵਾਂ ਵੱਲੋਂ ਅੱਜ S C B C Mahapanchayat Mohali ਦੇ ਵਿੱਚ ਪਹੁੰਚ ਕੇ ਆਪਣੀ ਹੱਡਬੀਤੀ ਸੁਣਾਈ ਗਈ ਅਤੇ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਰਾਜ ਲਾਲੀ ਗਿੱਲ ਨੂੰ ਮਿਲਣ ਤੋਂ ਪਹਿਲੇ ਕੀਤੀ ਪੱਤਰਕਾਰਾਂ ਨਾਲ ਖਾਸ ਗੱਲਬਾਤ।
ਮੇਰਾ ਗੁਰਨਾਮ ਕੌਰ ਹੈ ਜੀ, ਮੈਂ ਐਕਸ ਬਲਾਕ ਦੀ ਮੈਂਬਰ ਪਿੰਡ ਕੁੰਬੜਾ ਸੈਕਟਰ ਅਠਾਰਾਂ।
ਜੀ। ਕੀ ਮੈਮ ਮਸਲਾ ਹੈਗਾ ਕਿ ਲੇਡੀਜ਼ ਇਕੱਠੀ ਹੋਏ ਨੇ?
ਮਸਲਾ ਇਹ ਹੈ ਜੀ, ਜਿਹੜੇ ਲੇਡੀਜ਼ ਤੇ ਐਫ ਆਈ ਦਰਜ ਹੋਈ ਜਾਂ ਨਾਬਾਲਗ ਬੱਚਿਆਂ ਦੇ ਰੇਪ ਕੇਸ ਹੈ। ਇੱਕ ਬੇਟੀ ਦਾ ਕੱਲ ਮਾਮਲਾ ਆਇਆ ਸੀ ਕੁੰਬੜੇ ਤੋਂ ਹੀ, ਜਿਹੜੀ ਬੱਚੀ ਪ- ਤੇਰਾਂ ਸਾਲ ਦੀ ਬੱਚੀ ਹੈ ਜਿਹੜੀ ਪ੍ਰੈਗਨੈਂਟ ਹੋ ਸੀ, ਉਹਨਾਂ ਦਾ ਮਾਮਲਾ ਜੀ। ਤਿੰਨ ਚਾਰ ਕੇਸ ਹੈ ਜੋ ਅੱਜ ਅਸੀਂ ਲੈ ਕੇ ਮੋਹਾਲੀ ਮਹਿਲਾ ਕਮਿਸ਼ਨ ਲੈ ਕੇ ਜਾ ਰਹੇ ਹਾਂ। ਸੋ ਮੈਂ ਮਹਿਲਾ ਕਮਿਸ਼ਨ ਬੇਨਤੀ ਕਰਨੀ ਹੈ ਸਾਰੀ ਬੀਬੀਆਂ ਨੂੰ ਲੈ ਕੇ ਨਾਲ ਆਪਣੇ ਕਿ ਜਿਹੜਾ ਮਹਿਲਾ ਕਮਿਸ਼ਨ ਤੇ ਝੂਠੇ ਪਰਚੇ ਦਰਜ ਹੋਏ ਹੋਏ ਆ ਜਾਂ ਬੱਚਿਆਂ ਦਾ ਮਾਮਲਾ ਹੈ, ਉਹ ਜਿਹੜੇ ਸਾਡੇ ਮਸਲੇ ਆ ਉਹ ਹੱਲ ਹੋਣੇ ਚਾਹੀਦੇ।
ਮੈਮ, ਮਹਿਲਾ ਕਮਿਸ਼ਨ ਜਾਣ ਦੀ ਕੀ ਲੋੜ ਪਈ? ਕਿਆ ਥਾਣੇ ਵਿੱਚ ਜਾਂ ਕੋਈ ਪੁਲਿਸ ਕੰਪਲੇਂਟ ਤੇ ਕੋਈ ਅਸਰ ਨਹੀਂ ਹੋ ਰਿਹਾ ਹੈਗਾ?
ਕੋਈ ਅਸਰ ਨਹੀਂ ਹੁੰਦਾ। ਇੱਕ ਮਾਮਲਾ ਸੀ ਮੇਰੇ ਤੇ ਜਦੋਂ ਐਸਸੀ ਮੋਰਚੇ ਤੇ ਅਸੀਂ ਧੰਨ ਗੁਰੂ ਰਵਿਦਾਸ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਸੀ, ਉਸ ਤੋਂ ਬਾਅਦ ਕੁਝ ਕੇਸਾਂ ਲੈ ਕੇ ਜਿਹੜੀ ਨਾਅਰੇਬਾਜ਼ੀ ਕੀਤੀ ਸੀ ਮੋਰਚੇ ਵਾਲਿਆਂ ਨੇ, ਤੇ ਅਸੀਂ ਇੱਥੇ ਪਾਠ ਕਰਦੇ ਸੀ ਸੁਖਮਨੀ ਸਾਹਿਬ ਦਾ, ਉਦੋਂ ਅਸੀਂ ਨਾਲ ਹ- ਹੈਗੇ ਸੀ।
ਜੀ।
ਤੇ ਕੇਸ ਅੱਠ ਦੇ ਵਿੱਚ ਇੱਕ ਐਫ ਆਈ ਦਰਜ ਹੋਈ ਹੈ ਚੌਦਾਂ ਨੰਬਰ, ਜਿਹੜੀ ਅਠਾਈ ਦੋ ਚੌਵੀ ਨੂੰ ਹੋਈ ਹੈ। ਉਹਦੇ ਵਿੱਚ ਉਹਨਾਂ ਨੇ ਮੇਰਾ ਮਾਮਲਾ ਮੇਰਾ ਨਾਮ ਐਡ ਕਰ ਦਿੱਤਾ। ਸੋ ਮੈਂ ਮੋਹਾਲੀ ਐਸਸੀ ਐਸਐਸਪੀ ਨੂੰ, ਡੀਸੀ ਡੀਸੀ ਨੂੰ ਜਾਂ ਐਸ ਕਮਿਸ਼ਨ ਤੱਕ ਜਾਂ ਇੱਕ ਪੰਜਾਬ ਦੀ ਜੋ ਕੌਮੀ ਕਮਿਸ਼ਨ ਸੀ, ਦਿੱਲੀ ਤੋਂ ਆਏ ਸੀਗੇ, ਉਹਨਾਂ ਕੋਲ ਲੈ ਕੇ ਅਸੀਂ ਮਾਮਲਾ ਪਹੁੰਚੇ ਸੀ ਕਿ ਜਿਹੜਾ ਮੇਰਾ ਐਫ ਆਈ ਦਰਜ ਹੋਈ ਹੈ, ਜਿਹੜੇ ਮੇਰੇ ਤੇ ਝੂਠੇ ਤਰ ਪਰਚੇ ਦਰਜ ਹੋਏ ਆ, ਇਹਨਾਂ ਨੂੰ ਰੱਦ ਕੀਤਾ ਜਾਵੇ। ਪਰ ਅੱਜ ਤੱਕ ਜਿਹੜਾ ਵੀ ਮਾਮਲਾ ਰੱਦ ਨਹੀਂ ਹੋਇਆ ਹੈ, ਕੋਈ ਸੁਣਵਾਈ ਨਹੀਂ ਹੋਈ। ਫਿਰ ਅੱਠ ਵਿੱਚ ਵੀ ਅਸੀਂ ਚੱਕਰ ਮਾਰ ਚੁੱਕੇ ਹਾਂ। ਐਸਐਸਪੀ ਸਾਹਿਬ ਨੂੰ ਵੀ, ਡੀ ਡੀਐਸਪੀ ਬੱਲ ਸਾਹਿਬ ਨੂੰ ਵੀ ਕਿੰਨੀ ਵਾਰ ਅਸੀਂ ਰਿਕੁਐਸਟ ਬੇਨਤੀ ਕਰ ਚੁੱਕੇ ਹਾਂ ਕਿ ਜਿਹੜੇ ਸਾਡੇ ਮਾਮਲੇ ਆ ਜਿਹੜੇ, ਇਹਨਾਂ ਨੂੰ ਸੁਲਝਾਇਆ ਜਾਵੇ, ਇਹਨੂੰ ਵੈਰੀਫਿਕੇਸ਼ਨ ਕਰਕੇ ਇਹਨਾਂ ਦਾ ਜਿਹੜੀ ਮਾਮਲਾ ਹੈ ਉਹ ਜਿਹੜਾ ਸਾਡਾ ਹੱਲ ਕੀਤਾ ਜਾਵੇ। ਪਰ ਕੋਈ ਨਹੀਂ, ਥਾਣੇ ਵਿੱਚ ਜਾਂ ਐਸਐਸਪੀ ਵਿੱਚ ਕਿਸੇ ਨੇ ਮਿਲ ਕੇ ਕੋਈ ਵੀ ਮਾਮਲਾ ਜਿਹੜੇ ਕੋਈ ਮਸਲੇ ਹੱਲ ਨਹੀਂ ਹੋ ਰਹੇ। ਇਸ ਕਰਕੇ ਅੱਜ ਸਾਨੂੰ ਅਸੀਂ ਜ਼ਰੂਰੀ ਸਮਝਿਆ ਕਿ ਸਾਡੀ ਮਹਿਲਾ ਕਮਿਸ਼ਨ ਪੰਜਾਬ ਦੀ ਜਾਂ ਮੋਹਾਲੀ ਸਾਡੀ ਪੰਜਾਬ ਦੀ ਮਹਿਲਾ ਕਮਿਸ਼ਨ ਹੈ, ਸ਼ਾਇਦ ਉਹ ਔਰਤਾਂ ਦੇ ਹੱਕ ਦੀ ਗੱਲ ਕਰ ਸਕੇ, ਔਰਤਾਂ ਦੀ ਸੁਣਵਾਈ ਕਰ ਸਕੇ। ਸੋ ਮੈਂ ਉਹਨਾਂ ਤੋਂ
ਮੈਮ, ਜਿੱਦਾਂ ਰੇਪ ਕੇਸ ਦਾ ਬੜਾ ਸੰਗੀਨ ਮਾਮਲਾ ਤੁਸੀਂ ਕਹਿ ਰਹੇ ਹੋ, ਉਹਦੇ ਵਿੱਚ ਵੀ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ?
ਹਾਂਜੀ। ਕੋਈ ਪੁਲਿਸ ਦੀ ਕਾਰਵਾਈ ਨਹੀਂ।
ਕਿਹੜੀ ਜਗ੍ਹਾ ਦਾ ਮਾਮਲਾ ਮੈਮ ਉਹ?
ਇਹ ਇੱਕ ਤਾਂ ਅਠਾਹਠ ਬੜਾ ਮੋਹਾਲੀ ਕੁੰਬੜਾ ਪਿੰਡ ਦਾ ਜੋ ਬੇਟੀ ਹੈ ਤਿੰਨ ਸਾਲ ਦੀ ਪ੍ਰੈਗਨੈਂਟ ਸੀਗੀ, ਉਹਦਾ ਮਾਮਲਾ ਸੀਗਾ। ਤੇ ਇੱਕ ਸੋਲਾਂ ਸਾਲ ਦੀ ਸੰਤੇ ਮਾਜਰੇ ਤੋਂ ਬੀਬੀ ਆਈ ਹੋਈ ਹੈ, ਉਹਦੇ ਬੱਚੀ ਦਾ ਕੇਸ, ਉਹਨੂੰ ਕਿਡਨੈਪ ਕਰਕੇ ਉਹਨੂੰ ਦੋ ਵਾਰ ਪ੍ਰੈਗਨੈਂਟ ਕਰਦੇ ਪਤਾ ਲੱਗਿਆ ਕਿ ਉਹਨਾਂ ਨੂੰ ਉਹਨਾਂ ਦਾ ਅਬੋਰਸ਼ਨ ਵੀ ਕਰਵਾਇਆ ਗਿਆ। ਉਹ ਬੱਚੀ ਕਿਡਨੈਪ ਕੀਤੀ ਹੋਈ, ਉਹਨਾਂ ਦੀ ਮਦਰ ਜਿਹੜੀ ਨਾਲ ਸਾਡੇ ਨਾਲ ਹੈਗੀ ਆ, ਤੇ ਉਹ ਆਪਣੀ ਹੱਡ ਬੀਤੀ ਜੋ ਉਹਨਾਂ ਦੇ ਨਾਲ ਬੱਚੇ ਦੇ ਨਾਲ ਹੋਇਆ, ਉਹ ਆਪਣੀ ਸਾਰੀ ਜਿਹੜੀ ਗੱਲਬਾਤ ਉਹ ਤੁਹਾਨੂੰ ਦੱਸਦੀ।
ਮੈਮ, ਆਪਣਾ ਨਾਮ ਦੱਸ ਦਿਓ।
ਮੈਂ ਪੂਨਮ ਰਾਣੀ ਜੀ। ਮੇਰੀ ਬੱਚੀ ਸੋਲਾਂ ਸਾਲ ਦੀ ਜੀ, ਨਾਬਾਲਿਗ ਬੱਚੀ, ਤੇਰਾਂ ਸਾਲ ਦਾ ਜੀ ਲੜਕਾ, ਸੁਨਾਮ ਸੁਨਾਮ ਪਿੰਡ ਦਾ ਜੀ।
ਜੋ ਮੇਰੀ ਬੱਚੀ ਨੂੰ ਨਾਬਾਲਿਗ ਨੂੰ ਲੈ ਗਿਆ, ਉਹ ਉੱਥੋਂ ਜਾ ਕੇ ਉਹਨਾਂ ਦੇ ਨੇ ਜਿਸ ਕਿਸੇ ਦੇ ਘਰ ਦੇ ਨੇ, ਉਹਨਾਂ ਦੀ ਜਿਹੜੀ ਭਰਜਾਈ ਆ, ਉਹਨਾਂ ਨੇ ਮੈਨੂੰ ਫੋਨ ਕਰਕੇ ਦੱਸਿਆ ਕਿ ਵੀ ਮੈਨੂੰ ਵੀ ਇਹ ਇੱਦਾਂ ਲੈ ਗਏ ਸੀਗੇ। ਮੈਨੂੰ ਉਹਨਾਂ ਤੋਂ ਪਤਾ ਲੱਗਾ, ਉਹਨਾਂ ਦੀ ਜਿਹੜੀ ਭਰਜਾਈ ਨੇ ਦੱਸਿਆ, ਠੀਕ ਹੈ ਜੀ। ਉਹ ਕਹਿੰਦੇ ਮੈਨੂੰ ਵੀ ਇੱਦਾਂ ਹੀ ਲੈ ਕੇ ਆਏ ਹੋਏ ਨੇ ਇਹ ਭਜਾ ਕੇ, ਠੀਕ ਹੈ ਜੀ। ਫਿਰ ਅਸੀਂ ਇੱਥੋਂ ਗਏ, ਉਹਨਾਂ ਨੂੰ ਸਾਨੂੰ ਐਡਰੈਸ ਦਿੱਤਾ। ਜਦੋਂ ਅਸੀਂ ਇੱਥੋਂ ਗਏ, ਉੱਥੋਂ ਉਹ ਫਰਾਰ ਹੋ ਗਏ। ਫਿਰ ਅਸੀਂ ਉੱਥੋਂ ਦੇ ਸੁਨਾਮ ਦੇ ਥਾਣੇ ਵਿੱਚ ਗਏ। ਸੁਨਾਮ ਦੇ ਥਾਣੇ ਵਾਲਿਆਂ ਨੇ ਸਾਨੂੰ ਦੱਸਿਆ ਵੀ ਤੁਸੀਂ ਆਪਣੇ ਸ਼ਹਿਰ ਮੋਹਾਲੀ ਵਿੱਚ ਜਾ ਕੇ ਪਰਚਾ ਦਰਜ ਕਰਵਾਓ ਜੀ। ਇੱਥੋਂ ਦੇ ਆ ਕੇ ਮੈਂ ਥਾਣੇ 'ਚ ਆਈ ਜੀ, ਇੱਥੇ ਆ ਕੇ ਦਰਜ ਕਰਵਾਇਆ ਪਰਚਾ। ਇੱਥੋਂ ਦੇ ਪੁਲਿਸ ਕਾਂਸਟੇਬਲ ਨਾਲ ਲੈ ਕੇ ਗਈ। ਉੱਥੋਂ ਜਾ ਕੇ ਅਸੀਂ ਬੱਚੀ ਬਰਾਮਦ ਕਰਕੇ ਲਿਆਂਦੀ। ਬੱਚੀ ਦੇ ਥੋੜ੍ਹੇ ਚਿਰ ਦਿਨ ਬਾਅਦ 'ਚ ਉਹਨਾਂ ਦਾ ਮੈਨੂੰ ਫੋਨ ਧਮਕੀ ਆਈ ਕਿ ਅਸੀਂ ਬੱਚੀ ਰਹਿਣ ਨਹੀਂ ਦੇਣੀ। ਪੰਦਰਾਂ ਦਿਨ ਬਾਅਦ 'ਚ ਜੀ ਉੱਧਰ ਫਿਰ ਬੱਚੀ ਮੇਰੀ ਨੂੰ, ਮੈਂ ਕੰਮ ਤੇ ਗਈ ਸੀ ਜੀ, ਮੈਂ ਘਰਾਂ ਵਿੱਚ ਕੰਮ ਕਰਦੀ ਹਾਂ, ਮੇਰੀ ਬੱਚੀ ਨੂੰ ਜੀ ਉਹ ਫੇਰ ਦੁਬਾਰਾ ਲੈ ਗਏ ਜੀ। ਮੈਂ ਇਹੀ ਬੇਨਤੀ ਕਰਦੀ ਹਾਂ ਕਿ ਮੇਰੀ ਜਲਦ ਤੋਂ ਜਲਦ ਸੁਣਵਾਈ ਕਰੀ ਜਾਵੇ, ਕਿਉਂਕਿ ਮੇਰੇ ਸਾਲ ਹੋ ਚੱਲਾ ਜੀ ਮੈਨੂੰ ਦਰ ਬਦਰ ਦੀ ਠੋਕਰਾਂ ਖਾਂਦੀ ਨੂੰ। ਵੀ ਜੇ ਜੇ ਅਣਗਹਿਲੀ ਨਾ ਹੁੰਦੀ ਪੁਲਿਸ ਵਾਲਿਆਂ ਦੀ ਤਾਂ ਅੱਜ ਮੇਰੀ ਬੱਚੀ ਮੇਰੇ ਘਰ ਹੋਣੀ ਸੀ। ਉਹਨਾਂ ਨੂੰ ਕੁਝ ਵੀ ਨਹੀਂ ਕਿਹਾ ਗਿਆ। ਜੇ ਉਹਨਾਂ ਨੂੰ ਕੁਝ ਕਿਹਾ ਹੁੰਦਾ ਸੱਦ ਕੇ ਥਾਣੇ ਵਾਲਿਆਂ ਨੇ ਤਾਂ ਕੁਝ ਵੀ ਕਾਰਵਾਈ ਹੋਈ ਹੁੰਦੀ। ਹੁਣ ਇਸੇ ਕਰਕੇ ਜੀ ਮੈਂ ਮਹਿਲਾ ਪ੍ਰਧਾਨ।
ਤੇ ਇਹ ਮੁੰਡਾ ਕਿੱਥੇ ਦਾ ਸੀਗਾ? ਮੁੰਡਾ ਕਿੱਦਾਂ ਸੰਪਰਕ ਚ ਆਇਆ?
ਸੁਨਾ ਸੁਨਾਮ ਜੀ, ਇਹਨਾਂ ਇੰਸਟਾਗ੍ਰਾਮ ਤੋਂ ਜੀ ਇਹਨਾਂ ਦੀ ਗੱਲ ਹੋਈ ਜੀ ਹਾਂਜੀ।
ਉਹ ਬਿਟੀਆ ਦੇ ਨਾਲ? ਅੱਛਾ ਜੀ।
ਜਦੋਂ ਆਈ ਜੀ ਮੈਂ ਉਹਨੂੰ ਹੀ ਪੁੱਛਿਆ, ਫਿਰ ਉਹ ਬੱਚੀ ਨੂੰ ਪੁੱਛਿਆ, ਉਹ ਬੱਚੀ ਨੇ ਮੈਨੂੰ ਇਹ ਵੀ ਦੱਸਿਆ ਜੀ ਮੇਰੇ ਦੋ ਇਹਨਾਂ ਨੇ ਅਬੋਰਸ਼ਨ ਵਗੈਰਾ ਵੀ ਕਰਵਾਏ ਆ ਜੀ।
ਹਾਂ। ਤੇ ਹੁਣ ਬਿਟੀਆ ਕਿੱਥੇ ਹੈ?
ਬਿਟੀਆ ਨੇ ਜੀ ਦੁਬਾਰਾ ਫਿਰ ਇਹ ਆ ਕੇ ਇਹਨਾਂ ਨੇ ਮੈਨੂੰ ਫੋਨ ਤੇ ਧਮਕੀ ਵੀ ਦਿੱਤੀ। ਦੁਬਾਰਾ ਇਹ ਫਿਰ ਆਣ ਕੇ ਜੀ ਬੱਚੀ ਨੂੰ ਜ਼ੋਰ ਜ਼ਬਰਦਸਤੀ ਨਾਲ ਲੈ ਗਏ ਜੀ।
ਤੇ ਪੁਲਿਸ ਨੇ ਕੁਝ ਵੀ ਕਾਰਵਾਈ ਨਹੀਂ ਕੀਤੀ?
ਕੁਛ ਨਹੀਂ ਕਾਰਵਾਈ ਜੀ ਹੋ ਰਹੀ। ਮੈਂ ਬਹੁਤ
ਤੇ ਹੁਣ ਮਹਿਲਾ ਕਮਿਸ਼ਨ ਤੋਂ ਕੀ ਉਮੀਦ ਕਰਦੇ ਤੁਸੀਂ? ਤੁਹਾਨੂੰ ਲੱਗਦਾ ਕਿ ਪੁਲਿਸ ਇਹ ਕਾਰਵਾਈ ਨਹੀਂ ਕਰਦੀ, ਕਰਨਗੇ?
ਮਹਿਲਾ ਕਮਿਸ਼ਨ, ਕਿਉਂਕਿ ਜੀ ਲੇਡੀਜ਼ ਲੇਡੀਜ਼ ਦਾ ਦੁੱਖ ਸਮਝ ਸਕਦੀ। ਮੈਂ ਇਹੀ ਕਹਿੰਦੀ ਹਾਂ ਕਿ ਮੇਰੀ ਬੱਚੀ ਤਾਂ ਮੈਨੂੰ ਇਨਸਾਫ ਦਿਵਾਇਆ ਜਾਵੇ।
ਮੇਰਾ ਨਾਮ ਰਜਿੰਦਰ ਕੌਰ ਹੈ ਜੀ, ਪਿੰਡ ਮੱਕੜਿਆਂ ਜੀ।
ਤੋ ਆਪਣਾ ਨਾਮ ਦੱਸ ਦਿਓ ਤੇ ਕਿਹੜੇ ਕਿਹੜੀ ਜਗ੍ਹਾ ਤੋਂ ਆਏ ਹੋ, ਉਹ ਦੱਸ ਦਿਓ। ਜੀ।
ਤੇ ਮੇਰੇ ਬੇਟੇ ਦੀ ਤਿੰਨ ਸਾਲ ਹੋ ਗਏ ਪਹਿਲਾਂ ਸ਼ਾਦੀ ਹੋਈ ਸੀਗੀ ਗੁਰਵਿੰਦਰ ਸਿੰਘ ਦੀ ਹਰਸ਼ ਨਾਲ, ਹਰਸ਼ਦੀਪ ਨਾਲ ਜੀ, ਮਹਿਲਾ ਚੌਂਕ ਤੋਂ। ਤੇ ਹੁਣ ਉਹ ਡੇਢ ਮਹੀਨਾ ਮੇਰੇ ਕੋਲ ਤੋਂ ਗਈ ਹੋ ਗਈ ਤੇ ਹੁਣ ਆਉਣਾ ਨਹੀਂ ਮੰਨ ਰਹੀ ਜੀ। ਅਸੀਂ ਇਹ ਚਾਹੁੰਦੇ ਹਾਂ ਉਹ ਆਪਣੇ ਘਰੇ ਆ ਸਕਦੀ ਹੈ ਕਿ ਅਸੀਂ ਲੈਣ ਜਾਂਦੇ ਹਾਂ ਕਿ ਉਹਦੀ ਮੰਮੀ ਉਹਨੂੰ ਪਾਸੇ ਕਰ ਦਿੰਦੀ ਹੈ, ਕਹਿ ਦਿੰਦੀ ਹੈ ਨਾਨਕੇ ਗਈ ਵੀ ਹੈ ਜੀ, ਸਾਨੂੰ ਬੁਲਾ ਕੇ ਉੱਥੇ ਸਾਡੀ ਬੇਇੱਜ਼ਤੀ ਕਰੀ ਜਾਂਦੀ ਹੈ ਜੀ। ਹੁਣ ਫੇਰ ਸਾਨੂੰ ਇਹ ਕਹਿ ਰਹੇ ਵੀ ਤੁਸੀਂ ਉਰੇ ਆ ਕੇ ਗੱਲ ਕਰੋ। ਠੀਕ ਹੈ ਜੀ, ਇੱਕ ਵਾਰੀ ਅਸੀਂ ਜਾਏ, ਅਸੀਂ ਗਰੀਬ ਹੈ ਜੀ, ਸਾਡੇ ਨਹੀਂ ਇੰਨਾ ਵਾਰ-ਵਾਰ ਗੇੜੇ ਵੱਜਦੇ ਹੈਗੇ ਜੀ। ਸਾਨੂੰ ਤਾਂ ਇਹ ਸਾਡੀ ਬਹੂ ਸਾਡੇ ਘਰ ਆ ਜਾਵੇ ਬਸ, ਸਾਡੀ ਇਹੀ ਬੇਨਤੀ ਹੈ।
ਤੇ ਨਾ ਆਉਣ ਦਾ ਕੀ ਕਾਰਨ ਹੈ, ਕੀ ਮੰਨਦੇ?
ਨਾ ਆਉਣ ਕਾਰਨ ਤਾਂ ਜੀ ਕੁਛ ਨਹੀਂ ਪਤਾ ਲੱਗ ਰਿਹਾ ਜੀ ਮੈਨੂੰ, ਕੋਈ ਕੁੱਟਮਾਰ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ ਜੀ। ਅਸੀਂ ਤਾਂ ਇਹ ਕਹਿ ਰਹੇ ਵੀ ਆ ਕੇ ਜੋ ਵੀ ਗੱਲ ਹੈਗੀ ਹੈ ਚਾਰ ਬੰਦਿਆਂ ਦੇ ਸਾਹਮਣੇ ਬੈਠ ਕੇ ਉਹ ਸਾਨੂੰ ਦੱਸ ਸਕਦੀ ਹੈ ਵੀ ਕਿਆ ਉਹਦੇ ਨਾਲ ਹੋਇਆ, ਕਿਆ ਨਹੀਂ ਹੋਇਆ। ਤੇ ਅਸੀਂ ਤਾਂ ਇਹੀ ਚਾਹੁੰਦੇ ਵੀ ਸਾਡੀ ਬਹੂ ਸਾਡੇ ਘਰ ਆ ਜਾਵੇ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਪਰਮਜੀਤ ਜੀ, ਜ਼ਿਲ੍ਹਾ ਮੋਹਾਲੀ ਤੇ ਡੇਰਾਬੱਸੀ ਸਿਟੀ 'ਚ ਰਹਿੰਦੀ ਹਾਂ ਜੀ। ਮੇਰੀ ਬੇਟੀ ਹੈ ਜੀ, ਗਿਆਰਾਂ ਬਾਰਾਂ ਸਾਲ ਦੀ ਨਾਬਾਲਿਗ ਬੱਚੀ ਸੀਗੀ, ਰੇਪ ਹੋਇਆ। ਰੇਪ ਕਰਨ ਵਾਲੇ ਘਰ ਦੇ ਹੀ ਦੋਸ਼ੀ ਹੈ ਜੀ। ਮੈਂ ਤਿੰਨ ਮਹੀਨੇ ਹੋ ਗਏ, ਬਹੁਤ ਹਰਾਸਮੈਂਟ ਹੋ ਰਹੀ ਹੈ, ਬਹੁਤ।
ਕਹਿੰਦੇ ਕੌਣ ਨੇ ਦੋਸ਼ੀ?
ਹਾਂਜੀ, ਪੁਲਿਸ ਕੰਪਲੇਂਟ ਤਾਂ ਹੋ ਗਈ, ਪਰਚਾ ਦਰਜ ਹੋ ਗਿਆ, ਲੇਕਿਨ ਕਾਰਵਾਈ ਕੁਛ ਨਹੀਂ ਹੈ। ਦੇਖੋ, ਮੈਂ ਹੁਣ ਖਾਲੀ ਕਾਗਜ਼ਾਂ ਨੂੰ ਕੀ ਕਰਾਂ ਜੇ ਮੇਰੀ ਕੋਈ ਮੇਰੀ ਬੱਚੀ ਦੀ ਸੁਣਵਾਈ ਨਹੀਂ, ਮੇਰੀ ਸੁਣਵਾਈ ਨਹੀਂ। ਅੱਜ ਅਸੀਂ ਇੰਨੇ ਕੁ ਲਾਚਾਰ ਹੋ ਰਹੇ ਹਾਂ ਕਿ ਵੀ ਰੋਡਾਂ ਤੇ ਉਤਰਨ ਨੂੰ ਬੈਠੇ ਹਾਂ, ਲੇਕਿਨ ਪੁਲਿਸ ਫਿਰ ਵੀ ਕੋਈ ਕਾਰਵਾਈ ਨਹੀਂ ਕਰ ਰਹੀ। ਇਸ ਮੈਟਰ ਤੇ ਕੁਛ ਨਹੀਂ ਜੀ ਕਰ ਰਹੀ ਪੁਲਿਸ, ਵਿਕਾਊ ਹੈ ਪੁ- ਪੁਲਿਸ ਨੇ ਪੂਰੇ ਪੈਸੇ ਖਾਦੇ ਹੋਏ ਆ। ਸਾਨੂੰ ਬਹੁਤ ਹਰਾਸਮੈਂਟ ਆਨਾ ਟਾਨੀ, ਜਦੋਂ ਵੀ ਮੈਂ ਜਾਂਦੀ ਹਾਂ, ਮੈਨੂੰ ਪੰਜ ਛੇ ਦਿਨ ਹੋ ਗਏ, ਮਤਲਬ ਪੰਜ ਛੇ ਵਾਰੀ ਮੈਂ ਜਾ ਆਈ। ਮੈਂ ਕਿਰਾਇਆ ਵੀ ਮੰਗ ਮੰਗ ਕੇ ਕਿਰਾਇਆ ਲੈ ਕੇ ਮੈਂ ਆਪਣੀ ਬੇਟੀ ਨੂੰ ਲੈ ਕੇ ਜਾ ਆਈ ਹਾਂ। ਉਹ ਸਾਨੂੰ ਕੁਛ ਨਹੀਂ ਦੱਸਦੇ।
ਕਿੰਨਾ ਸਮਾਂ ਕਿੰਨਾ ਸਮਾਂ ਹੋ ਗਿਆ ਮੈਮ?
ਜੀ ਸਾਨੂੰ ਹੁਣ ਪਰਚਾ ਤਾਂ ਇਹਨਾਂ ਨੇ, ਅਸੀਂ ਪਹਿਲੇ ਤਾਂ ਤਿੰਨ ਮਹੀਨੇ ਪਹਿਲੇ ਸੀ ਕਰਾਇਆ, ਲੇਕਿਨ ਇਹ ਕਹਿੰਦੇ ਰਹੇ ਸਾਨੂੰ ਨੋਟੀਫਿਕੇਸ਼ਨ ਨਹੀਂ ਆਇਆ ਥਾਣੇ, ਅਸੀਂ ਕੋਈ ਕਾਰਵਾਈ ਨਹੀਂ ਕਰਦੇ। ਜਦੋਂ ਨੋਟੀਫਿਕੇਸ਼ਨ ਆਇਆ, ਹੁਣ ਸਾਰਾ ਕੁਝ ਹੋ ਗਿਆ, ਐਫ ਆਰ ਆਈ ਹੋ ਗਈ ਹੈ, ਤੇ ਹੁਣ ਕਾਰਵਾਈ ਕਿਉਂ ਨਹੀਂ ਹੈ?
ਇਹ ਰਿਸ਼ਤੇਦਾਰ ਕੌਣ ਨੇ ਉਹਨਾਂ ਦੇ? ਕੌਣ ਨੇ
ਇਹ ਮੇਰੀ ਸਗੀ ਨਨਾਣ ਸੀਗਾ, ਉਹਨਾਂ ਦਾ ਬੇਟਾ ਇੰਦਰਜੀਤ ਸਿੰਘ, ਪਰ ਸੁਣਵਾਈ ਕੁਝ ਨਹੀਂ ਹੈ ਜੀ।
ਇਹ? ਪਰਚਾ ਕਿੰਨ ਕਿੱਥੇ ਦਰਜ ਹੋਇਆ ਹੈ?
ਪਰਚਾ ਬਟਾਲੇ ਸੇਖਵਾਂ ਥਾਣੇ।
ਉਹਦੀ ਉਮਰ ਕਿੰਨੀ?
ਉਹ ਜੀ ਇਕੱਤੀ ਸਾਲ ਦਾ ਹੈ।
ਤੁਹਾਡੀ ਬੇਟੀ?
ਮੇਰੀ ਬੇਟੀ ਬਾਰਾਂ ਸਾਲ। ਹਾਂਜੀ।
ਕੀਤਾ ਜਾਵੇ।
ਤਬ ਜੀ ਮੈਂ ਤਾਂ ਇਹੀ ਚਾਹੁੰਦੀ ਆ ਵੀ ਮਹਿਲਾ ਕਮਿਸ਼ਨਰ ਲੇਡੀਜ਼ ਹੈ, ਇੱਕ ਔਰਤ ਦਾ, ਇੱਕ ਬੱਚੀ ਦਾ ਦਰਦ ਸਮਝੇ ਔਰ ਉਹਨੂੰ ਇਨਸਾਫ ਦਿਵਾਏ ਬਸ।
ਤੇ ਕੀ ਚਾਹੁੰਦੇ ਤੁਸੀਂ ਹੁਣ?
ਅਰੈਸਟ ਕੀਤਾ ਜਾਵੇ ਉਸ ਇਨਸਾਨ ਦੀ, ਦੋਸ਼ੀ ਨੂੰ ਅਰੈਸਟ ਕਰਕੇ ਜੇਲ੍ਹ ਭੇਜਿਆ ਜਾਵੇ।
ਔਰ ਜਲਦੀ ਤੋਂ ਜਲਦੀ ਉਹਦੀ ਤੇ ਮੈਂ ਮਤਲਬ ਦੋਹੇ ਅੰਦਰ ਹੋਣ, ਉਹਦੀ ਮਾਂ ਤੇ ਉਹਦਾ ਮੁੰਡਾ, ਕਿਉਂਕਿ ਇਹ ਦੋਹੇ ਬੰਦੇ ਦੋਸ਼ੀ ਹੈ।
ਠੀਕ।
ਇਹਨਾਂ ਦਾ ਪੂਰਾ ਰੋਲ ਹੈ ਜੀ ਇਸ ਕਹਾਣੀ 'ਚ।
ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਬਲਵਿੰਦਰ ਕੌਰ ਰੁੜਕੀ ਪੁੱਤਾ ਦੀ ਰਹਿਣ ਵਾਲੀ ਹਾਂ ਜੀ। ਮੈਂ ਦੋ ਹਜ਼ਾਰ ਇੱਕੀ ਤੋਂ ਹੀ ਸਾਡੇ ਦਰਖਤ ਵੱਢੇ ਜਾਂਦੇ ਸੀ, ਮੈਂ ਉਹਦੀ ਦਰਖਾਸਤਾਂ ਦੇ ਰਹੀ ਸੀ, ਬਹੁਤ ਉੱਪਰ ਤੋਂ ਉੱਪਰ ਦਿੱਤੀ, ਪਰ ਮੇਰੀ ਕੋਈ ਸੁਣਵਾਈ ਨਹੀਂ ਹੋਈ ਸੀ। ਤੀਹ ਮਾਰਚ ਨੂੰ ਮੈਂ ਆਪਣੇ ਖੇਤ ਵਿੱਚ ਦਰਖਤ ਲਾ ਕੇ ਘਰ ਵਾਪਸ ਆ ਗਏ ਸੀ, ਮੈਂ ਮੈਂ ਤੇ ਮੇਰਾ ਬ੍ਰਦਰ ਦਵਿੰਦਰ ਸਿੰਘ। ਉਸ ਤੋਂ ਬਾਅਦ ਸਾਡੇ ਘਰ ਦੀ ਚਾਬੀ ਗਿਰ ਗਈ ਸੀ, ਮੈਂ ਖੇਤਾਂ 'ਚ ਲੈਣ ਗਈ ਹਾਂ। ਤਿੰਨ ਦੋਸ਼ੀ ਜਸਵਿੰਦਰ ਸਿੰਘ, ਬਲਵੀਰ ਸਿੰਘ, ਚੀਨੂ ਮੈਨੂੰ ਫੜ ਲਿਆ ਗਿਆ ਜੀ। ਮੈਨੂੰ ਘੜੀਸ ਕੇ ਮੋਟਰ ਵੱਲ ਲੈ ਜਾਣ ਲੱਗੇ, ਮੈਂ ਆਪਣੇ ਆਪ ਨੂੰ ਛੁਡਾ ਕੇ ਦੰਦੀਆਂ ਵੱਢ ਕੇ ਛੁਡਾ ਲਿਆ, ਭੱਜਣ ਦੀ ਕੋਸ਼ਿਸ਼ ਕੀਤੀ ਹੈ ਜੀ। ਉਹਨਾਂ ਨੇ ਮੇਰਾ ਚੈਨ, ਮੋਬਾਈਲ ਅਤੇ ਅੰਗੂਠੀ ਉਹਨਾਂ ਨੇ ਖੋਹੀ ਹੈ। ਮੈਨੂੰ ਸਾਢੇ ਚਾਰ ਮਹੀਨੇ ਹੋ ਗਏ ਧੱਕੇ ਖਾਂਦੇ ਨੂੰ ਜੀ, ਮੇਰੀ ਕੋਈ ਸੁਣਵਾਈ ਨਹੀਂ। ਮੈਂ ਮਾਨਵ ਅਧਿਕਾਰ 'ਚ ਵੀ ਦਿੱਤੀ ਆ ਦਰਖਾਸਤਾਂ, ਮਹਿਲਾ ਕਮਿਸ਼ਨ ਨੂੰ ਵੀ ਦਿੱਤੀ, ਮੈਂ ਸਾਰੇ ਰਾਸ਼ਟਰਪਤੀ ਸਾਹਿਬ, ਪ੍ਰਧਾਨ ਮੰਤਰੀ ਸਾਰਿਆਂ ਨੂੰ ਦੇ ਚੁੱਕੀ ਹਾਂ, ਪਰ ਮੇਰੀ ਕੋਈ ਸੁਣਵਾਈ ਨਹੀਂ ਹੈ ਜੀ।
ਮਹਿਲਾ ਕਮਿਸ਼ਨ ਤੋਂ ਕੀ ਜਵਾਬ ਆਇਆ ਤੁਹਾਨੂੰ?
ਉਹ ਜੀ ਬੁਲਾਇਆ ਸੀ ਉਹਨਾਂ ਨੇ, ਦੋ ਵਾਰ ਬੁਲਾ ਚੁੱਕੇ ਆ, ਮੈਂ ਜਾ ਕੇ ਆਈ ਆ। ਮੈਨੂੰ ਕਹਿੰਦੇ ਕੋਈ ਨਾ ਮੈਂ ਸੁਣੂੰਗੀ, ਪਰ ਮੈਨੂੰ ਥਾਣੇ 'ਚ ਜਦੋਂ ਬੁਲਾਇਆ ਜਾਂਦਾ ਜੀ, ਮੇਰੀ ਇੰਨੀ ਮਤਲਬ ਜਲੀਲ ਕੀਤਾ ਜਾਂਦਾ, ਇਹੀ ਜਿਹੀ ਗੱਲਾਂ ਬੋਲਦੇ ਆ, ਮੈਂ ਤੁਹਾਨੂੰ ਕਹਿ ਨਹੀਂ ਸਕਦੀ ਜੀ।
ਮੈਂ ਕਿ ਤੁਸੀਂ ਕੰਪਲੇਨ ਕੀਤੀ, ਤੁਹਾਨੂੰ ਹੀ ਪੁੱਠਾ ਬੋਲਦੇ ਨੇ।
ਹਾਂਜੀ, ਕਹਿੰਦੇ ਵੀ ਤੁਸੀਂ ਬਿਆਨ ਜੋ ਮਰਜ਼ੀ ਲਓ। ਜਦੋਂ ਮੈਨੂੰ ਪੁੱਛਦੇ ਬਿਆਨ ਦਿਓ ਜੀ, ਮੈਂ ਕਹਿੰਦੀ ਮੇਰੀ ਦਰਖਾਸਤਾਂ ਹੀ ਮੇਰੀ ਬਿਆਨ ਹੈ। ਕਹਿੰਦੇ ਨਹੀਂ ਜੀ, ਤੁਸੀਂ ਦੁਬਾਰਾ ਦਿਓ ਜੀ। ਜਦੋਂ ਘੜੂਏ ਥਾਣੇ ਦੀ ਗੱਲ ਹੈ ਜੀ।
ਕਿਹੜਾ ਥਾਣਾ ਜੀ, ਕਿਹੜਾ ਥਾਣਾ?
ਉੱਥੇ ਜੇ ਮੈਨੂੰ ਇੰਨਾ ਕੁ ਜਲੀਲ ਕਰਦੇ, ਕਹਿੰਦੇ ਤੁਸੀਂ ਬਿਆਨ ਜੋ ਮਰਜ਼ੀ ਦੇ ਦਿਓ, ਕਾਰਵਾਈ ਅਸੀਂ ਕਰਨੀ ਆ। ਆਹ ਦੇਖੋ ਜੀ, ਐਫ ਆਈ ਆਰ ਝੂਠੀ ਕੀਤੀ ਗਈ ਹੈ। ਜਿਹੜਾ ਕੁਝ ਮੇਰੇ ਨਾਲ ਹੋਇਆ, ਐਫ ਆਈ ਆਰ 'ਚ ਕੋਈ ਵੇਰਵਾ ਨਹੀਂ ਹੈ ਜੀ।
ਮੇਰੀ ਬਿਲਕੁਲ ਵੀ ਸੁਣਵਾਈ ਨਹੀਂ। ਮੇਰੇ ਫਾਦਰ ਸਾਹਿਬ ਪਰ ਐਫ ਆਈ ਆਰ ਕੀਤੀ, ਉਹ ਜਦ ਕਿ ਪੰਜਾਬ 'ਚ ਨਹੀਂ ਸੀ, ਮੇਰਾ ਬ੍ਰਦਰ ਮੇਰੇ ਨਾਲ ਨਹੀਂ ਸੀ, ਮੈਂ ਇਕੱਲੀ ਸੀ ਜੀ। ਮੇਰੇ ਨਾਲ ਛੇੜਖਾਨੀ ਕੀਤੀ ਗਈ ਹੈ, ਮੈਂ ਅਸ਼ਲੀਲ ਹਰਕਤਾਂ ਕੀਤੀਆਂ, ਮੈਨੂੰ ਮਤਲਬ ਰਬੜ ਵਾਂਗੂ ਮਰੋੜਿਆ ਗਿਆ ਜੀ।
ਪਿੰਡ ਦੇ ਸਰਪੰਚ ਪੰਚਾਇਤ ਨੇ ਕੁਛ ਨਹੀਂ ਕੀਤਾ?
ਜੀ ਮੈਨੂੰ ਉੱਥੋਂ ਘੜੀਸ ਕੇ ਇੱਕ ਕਿਲੋਮੀਟਰ ਸਰਪੰਚ ਦੇ ਘਰ ਬੰਦਕ ਬਣਾਇਆ ਜੀ। ਉੱਥੇ ਇੱਕ ਸੌ ਬਾਰਾਂ ਤੇ ਕਾਲ ਕੀਤੀ, ਮੈਨੂੰ ਕਿਸੇ ਨੇ ਛਡਾਇਆ ਨਹੀਂ। ਪੰਚਾਇਤਾਂ ਨੂੰ ਫੋਨ ਕੀਤਾ, ਕਿਸੇ ਨੇ ਕਾਲ ਚੱਕੀ, ਕਿਸੇ ਨੇ ਨਹੀਂ ਚੱਕੀ, ਮੈਨੂੰ ਕਿਸੇ ਨੇ ਨਹੀਂ ਛਡਾਇਆ। ਕ- ਤਕਰੀਬਨ ਚਾਰ ਵਜੇ ਦੀ ਘਟਨਾ, ਮੈਨੂੰ ਛੇ ਵਜੇ, ਮੇਰਾ ਸਵਾ ਛੇ ਸਵਾ ਛੇ ਹੁੰਦਾ ਹੋਣਾ, ਮੇਰਾ ਬ੍ਰਦਰ ਮੈਨੂੰ ਉੱਥੋਂ ਲੈ ਕੇ ਹਸਪਤਾਲ ਗਿਆ। ਆ ਇੱਕ ਝੂਠੀ ਐਫ ਆਈ ਆਰ ਕੀਤੀ ਜਿਨ੍ਹਾਂ ਨੇ ਮੈਨੂੰ ਬੰਦਕ ਬਣਾਇਆ। ਉਹ ਕਹਿੰਦੇ ਵੀ ਉਹਨਾਂ ਦੇ ਬੋਨ 'ਚ ਫ੍ਰੈਕਚਰ ਆਇਆ। ਜਿਹੜੇ ਬੰਦੇ ਨੇ ਮੈਨੂੰ ਢਾਈ ਘੰਟੇ ਉੱਥੇ ਬੰਦਕ ਬਣਾਇਆ, ਉਹਨਾਂ ਨੂੰ ਜੇ ਸੱਟ ਪੇਟ ਲੱਗੀ, ਉਹ ਹਸਪੀਟਲ ਕਿਉਂ ਨਹੀਂ ਗਏ? ਮੈਂ ਛੇ ਵਜੇ, ਸਵਾ ਛੇ ਹਸਪੀਟਲ ਗਈ ਹਾਂ ਜੀ। ਮੈਂ ਜਿਵੇਂ ਬੈਠੀ ਹਾਂ ਉਵੇਂ ਮੇਰਾ ਟ੍ਰੀਟਮੈਂਟ ਕੋਈ ਨਹੀਂ ਹੋਇਆ, ਬਸ ਦੇਖ ਕੇ ਦੇਖ ਲਿਆ ਵੀ ਹਾਂ ਇਹਨਾਂ ਨੂੰ ਕੀ ਹੋਇਆ, ਮਾਮੂਲੀ ਸੱਟਾਂ ਲਿਖਤੀਆਂ ਜੀ। ਫੇਰ ਜੀ ਉਹ ਨੌ ਵਜੇ ਪਹੁੰਚਦੇ ਆ ਉੱਥੇ ਥਾਣੇ, ਪਰ ਮੇਰੀ ਜੀ ਕੋਈ ਸੁਣਵਾਈ ਨਹੀਂ ਹੈ। ਮੈਂ ਮਾਨਵ ਅਧਿਕਾਰ ਆਯੋਗ ਗਈ ਹਾਂ, ਮੇਰਾ ਮੋਬਾਈਲ, ਮੇਰੀ ਚੈਨ, ਮੇਰੀ ਅੰਗੂਠੀ ਦਾ ਕੋਈ ਪਤਾ ਨਹੀਂ ਜੀ। ਕੋਈ ਕਹਿੰਦਾ ਵੀ ਥਾਣੇ 'ਚ ਇਹਨਾਂ ਨੇ ਖੋਹ ਕੇ ਦਿੱਤਾ, ਪਰ ਮੇਰਾ ਉਹਦੇ 'ਚ ਸਾਰਾ ਡਾਟਾ ਜੀ। ਮੈਨੂੰ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ। ਸਾਢੇ ਚਾਰ ਮਹੀਨੇ ਹੋ ਗਏ, ਕੋਈ ਐਫ ਆਈ ਆਰ ਨਹੀਂ ਦਰਜ ਹੋਈ।
ਠੀਕ ਹੈ। ਕੀ ਨਾਮ ਤੁਹਾਡਾ ਜੀ?
ਸਤਿ ਸ੍ਰੀ ਅਕਾਲ ਜੀ।
ਹਾਂਜੀ।
ਮੈਂ ਜਨਕ ਕੁਮਾਰੀ।
ਹਾਂਜੀ।
ਮੇਰੇ ਨਾਲ ਸੰਦੀਪ ਸੂਦ ਠੱਗੀ ਮਾਰ ਕੇ ਚੌਦਾਂ ਲੱਖ ਦੀ, ਨਾਲੇ ਸੋਨਾ ਲੈ ਗਿਆ ਮੇਰਾ।
ਤੇ ਕੌਣ ਮਾਰ ਠੱਗੀ?
ਕੌਣ ਹੈ?
ਮਾਂ ਪੁੱਤ ਮਾਂ ਪੁੱਤ ਦਾ ਰਿਸ਼ਤਾ ਬਣਾ ਕੇ ਉਹਨੇ ਮੈਨੂੰ ਠੱਗੀ ਮਾਰੀ ਹੈ।
ਕਿਹੜੀ ਜਗ੍ਹਾ ਤੋਂ ਮੈਮ?
ਮੈਂ ਮੁਹਾਲੀ ਤੋਂ, ਉਹ ਖਰੜ ਰਹਿੰਦਾ।
ਅੱਛਾ, ਤੇ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ? ਕਿਹੜੇ ਥਾਣੇ 'ਚ?
ਹਾਂਜੀ, ਕੀਤੀ। ਉੱਥੇ ਮਟੌਰ ਥਾਣੇ।
ਤੇ ਕਿੰਨੀ ਦੇਰ ਹੋ ਗਈ ਕੰਪਲੇਂਟ ਕੀਤੇ ਨੂੰ?
ਹੋ ਗਏ ਦੋ ਮਹੀਨੇ ਹੋ ਗਏ ਜੀ।
ਕੋਈ ਕਾਰਵਾਈ ਨਹੀਂ ਹੈ ਤੱਕ?
ਕੋਈ ਠੱਗੀ ਮਾਰੀ ਅਕਾਊਂਟ 'ਚ ਕੀਤੀ ਕਿ ਕੈਸੇ ਕੈਸ਼ ਲੈ ਕੇ ਗਿਆ?
ਕੋਈ ਨਹੀਂ, ਕੈਸ਼ ਹੀ ਲੈ ਕੇ ਗਿਆ। ਮੈਨੂੰ ਮਕਾਨ ਦਾ ਝਾਂਸਾ ਦਿੰਦਾ ਸੀ, ਅਸੀਂ ਕਿਰਾਏ ਤੇ ਰਹਿੰਦੇ ਹਾਂ। ਕਹਿੰਦਾ ਮੈਂ ਮਕਾਨ ਲੈ ਦਾਂਗਾ ਤੁਹਾਨੂੰ, ਤਿੰਨ ਮੰਜ਼ਲੀ ਕੋਠੀ ਲਾਂਗੇ, ਨਿਚਲਾ ਪੋਰਸ਼ਨ ਤੁਹਾਡੇ ਨਾਂ ਤੇ ਕਰ ਦਾਂਗਾ। ਕੋਈ ਸਾਨੂੰ ਮਕਾਨ ਦਿੱਤਾ, ਠੱਗੀ ਮਾਰ ਗਿਆ ਸਾਡੇ ਨੂੰ।
ਇਹ ਤੁਹਾਡੇ ਕਿਆ ਕੈਸੇ ਰਿਲੇਸ਼ਨ ਤੇ ਬਣਿਆ ਸੀ ਕੀ?
ਮੇਰੇ ਬੇਟੇ ਦੇ ਕੋਲ ਕੋਚਿੰਗ ਲੈਂਦਾ ਸੀ ਪਹਿਲੇ, ਫਿਰ ਉਹਦੇ ਨਾਲ ਘਰ 'ਚ ਲੜਾਈ ਝਗੜਾ ਹੁੰਦਾ ਸੀਗਾ। ਉਹ ਕ- ਲੜਾਈ ਝਗੜੇ ਦੇ ਫਾਇਦੇ ਨਾਲ ਉਹ ਮੈਨੂੰ ਠੱਗੀ ਮਾਰ, ਮੇਰੇ ਕੋਲ ਚੌਦਾਂ ਲੱਖ ਲੈ ਗਿਆ, ਗਹਿਣਾ ਵੀ ਲੈ ਗਿਆ, ਸਭ ਕੁਛ ਲੁੱਟ ਕੇ ਲੈ ਗਿਆ ਸਭ।
ਤੁਹਾਡਾ
मेरा नाम मोनिका है जी। और ना रंगड़ है जो हमारी जगह पर ना कब्जा कर रहे थे जी, जगह हमारी थी, वो लाल लकीर में है जी जगह। और उन्होंने मेरे पति के साथ और मेरे मैंने मार मारपीट करी है, धक्के धक्के दिए जी। और मैंने अपने पति ने हस्बैंड ने फ़ोन किया तो उनके साथ मार पिटाई भी करी है जी। और उन्होंने कब्जा करने की कोशिश कर रहे थे और पुल, पुलिस ने जी कोई कार्रवाई नहीं की।
ਕਿਹਨਾਂ ਨੇ ਕੀਤਾ ਕਬਜ਼ਾ ਕਰਨ ਦੀ ਕੋਸ਼ਿਸ਼, ਕਿਹਨੇ ਮਾਰ ਕੁਟਾਈ ਕੀਤੀ ਹੈ?
राजू है जी और ईसम सिंह है।
ਨਹੀਂ, ਕਿੱਥੇ ਤੁਹਾਡੇ ਗੁਆਂਢੀ ਹੈ, ਕੀ ਹੈ ਇਹ?
ਸਗੌਂਦ ਹੈ ਜੀ।
ਹਾਂਜੀ।
ਸਗੌਂਦ ਪਿੰਡ।
ਡੇਰਾ ਬਸੀ ਏਰੀਆ।
ਡੇਰਾ ਬਸੀ।
ਤੁਹਾਡੇ ਪ- ਪੜੋਸੀ ਨੇ ਇਹ ਜਿਹੜੇ ਨਾਮ ਦੇ?
हाँ जी, पिंड माई जी रहा, पिंड वाला।
ਅੱਛਾ,
हाँ जी, हाँ जी, हाँ जी।
ਠੀਕ।
ਬਾਹਰ ਵੀ ਗਿਆ ਜੀ।
और राजपूत है जी।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡਾ ਪ੍ਰੈਸ ਦਾ ਤਹਿ ਦਿਲੋਂ ਧੰਨਵਾਦ, ਤਾਂ ਕਿ ਪੀੜਤ ਪਰਿਵਾਰਾਂ ਦੀਆਂ, ਚਾਹੇ ਉਹ ਬੱਚਿਆਂ ਦੇ ਮਾਵਾਂ ਨੇ, ਚਾਹੇ ਉਹ ਪੇਰੈਂਟਸ ਨੇ, ਤੁਸੀਂ ਕਿਵੇਂ ਦਰਦ ਭਰੀ ਕਹਾਣੀ ਸੁਣ ਰਹੇ ਹੋ, ਜਿੱਥੇ ਬਹੁਤ ਬੜ ਬੜੀਆਂ ਸੁੱਖ ਸਹੂਲਤਾਂ ਦੇਣ ਦੀ ਸਰਕਾਰ ਗੱਲ ਕਰਦੀ ਹੈ, ਡੀਜੀਪੀ ਗੱਲ ਕਰਦਾ ਹੈ, ਲੋਕਾਂ ਦੀ ਆਨਲਾਈਨ ਤੁਸੀਂ ਕੰਪਲੇਂਟਾਂ ਭੇਜੋ, ਹੋਰ ਬਹੁਤ ਸਿਸਟਮ ਬਣੇ ਹੋਏ, ਪਰ ਲੇਕਿਨ ਜਿਹੜੀਆਂ ਪੀੜਤ ਲੇਡੀਜ਼ ਹੈ, ਗੱਲ ਕਰ ਲਈਏ ਇੱਥੇ ਅੱਜ ਆਪਾਂ ਪੰਜ ਸੱਤ ਕੇਸ ਨੇ ਜਿਹੜੇ ਨਾਰਮਲ ਮਹਿਲਾ ਕਮਿਸ਼ਨ ਪੰਜਾਬ ਨੂੰ ਦੇਣ ਚਲੇ ਨੇ। ਉੱਥੇ ਤੁਹਾਡੇ ਰਾਹੀਂ ਇਹ ਵੀ ਕਹਿਣਾ ਚਾਹੁੰਦੇ, ਮਹਿਲਾ ਕਮਿਸ਼ਨ ਨੇ ਪਰਸੋਂ ਚੌਥੇ ਇੱਕ ਨੋਟਿਸ ਕੀਤਾ ਵੀ ਇੱਕ ਕਲਾਕਾਰ ਨੇ, ਸ਼ਾਇਦ ਔਜਲਾ ਕੀ ਹੈ ਉਹਦਾ ਨਾਂ, ਤੇ ਕਲਾਕਾਰ ਦੋ ਕਲਾਕਾਰ ਨੇ, ਉਹਨਾਂ ਨੇ ਅਪਸ਼ਬਦ ਬੋਲੇ ਔਰਤ ਵਾਸਤੇ, ਲੇਡੀ ਵਾਸਤੇ। ਉਹ ਬਹੁਤ ਵਧੀਆ ਕੰਮ ਹੈ, ਚੰਗਾ ਕੰਮ ਹੈ, ਤਾਂ ਕਿ ਜਿਹੜੀ ਹੈਗਾ ਹਿੰਸਕ ਨਾ ਫੈਲੇ ਜਾਂ ਗਲਤ ਨਾ ਬੋਲੇ ਜਾਏ। ਪਰ ਮੈਂ ਮਹਿਲਾ ਕਮਿਸ਼ਨ ਨੂੰ ਤੁਹਾਡੇ ਰਾਹੀਂ ਇਹ ਵੀ ਕਹਿਣਾ ਚਾਹੁੰਦਾ, ਜਿੱਥੇ ਨਾਬਾਲਗ ਬੱਚਿਆਂ ਦੇ, ਚਾਹੇ ਗੱਲ ਡੇਰਾਬੱਸੀ ਦੀ ਕਰ ਲਿਓ, ਸੇਖਵਾਂ ਥਾਣੇ 'ਚ ਇੱਕ ਜਿਹੜਾ ਹੈਗਾ ਐਫ ਆਈ ਆਰ ਦਰਜ ਹੋਣੀ ਆ, ਕਿਵੇਂ ਐਫ ਆਈ ਆਰ ਦਰਜ ਕਰਾਈ ਹੈ, ਹੁਣ ਦੋਸ਼ੀਆਂ ਨੂੰ ਕੋਈ ਅਰੈਸਟ ਨਹੀਂ ਪੈ ਰਹੀ। ਗੱਲ ਕਰ ਲਈਏ ਸੋਲਾਂ ਸਾਲ ਦੀ ਲੜਕੀ ਇੱਕ ਗੁੰਮ ਹੋਈ ਹੈ, ਗਾਇਬ ਹੋਈ ਹੈ ਇੱਕ ਸਾਲ ਤੋਂ, ਸਦਰ ਥਾਣਾ ਖਰੜ ਕੋਈ ਕਾਰਵਾਈ ਨਹੀਂ ਕਰਦਾ। ਤੀਜੀ ਗੱਲ ਕਰ ਲਈਏ ਸਗੌਂਦ ਪਿੰਡ ਦੀ, ਡੇਰਾਬੱਸੀ ਐਸਸੀ ਐਸਟੀ ਐਕਟ ਦਾ ਪਰਚਾ ਦਰਜ ਜਿਹੜਾ ਅਸੀਂ ਡੀਐਸਪੀ ਦਾ ਐਸਐਚਓ ਦਾ ਘਿਰਾਓ ਕਰਕੇ ਕਰਾਇਆ ਸੀ, ਮੁੜ ਕੇ ਕੋਈ ਅਰੈਸਟ ਨਹੀਂ ਪਈ। ਗੱਲ ਕਰ ਲਈਏ ਬਲਵਿੰਦਰ ਕੌਰ ਦੀ ਘੜੂਆਂ ਚੌਂਕੀ ਦੀ, ਕਿਵੇਂ ਮਾਰਕੁੱਟ ਹੁੰਦੀ ਹੈ, ਉਹਦੇ ਫੋਨ ਖੋਏ ਜਾਂਦੇ, ਕੱਪੜੇ ਪਾੜੇ ਜਾਂਦੇ, ਸਰਪੰਚ ਦੇ ਘਰੇ ਕੁੱਟੀ ਜਾਂਦੀ ਹੈ, ਕੋਈ ਕਾਰਵਾਈ ਘੜੂਆਂ ਚੌਂਕੀ ਨਹੀਂ ਕਰਦਾ। ਗੱਲ ਕਰ ਲਈਏ ਅੱਠ ਫੇਸ ਥਾਣੇ ਦੀ, ਤੇ ਘਰ ਵਾਲੀ ਖੜੀ ਬੇਰੀ ਤੇ ਅਸੀਂ ਸਾਡੇ ਤੇ ਜੋ ਪਰਚਾ ਦਰਜ ਹੋਇਆ ਸੀ, ਇਹਨਾਂ ਵੱਲੋਂ ਦਰਖਾਸਤ ਦਿੱਤੀ ਗਈ ਸੀ, ਸਾਡੇ ਤੇ ਪਰਚਾ ਕਰਤਾ ਸੀ ਕਿ ਤੁਹਾਡਾ ਪਰਚਾ ਕੈਂਸਲ ਕਰਿਆ ਜਾਊਗਾ। ਲੇਕਿਨ ਜਦੋਂ ਲੋਕਾਂ ਦੀ ਅਸੀਂ ਪਬਲਿਕ ਦੀ ਆਵਾਜ਼ ਚੱਕਦੇ ਹਾਂ, ਇਹ ਜਿਹੜੇ ਹੈ ਫੇਕ ਡਰਾਮੇਬਾਜ਼ ਪੁਲਿਸ ਅਫਸਰ, ਉਹ ਸਾਡੇ ਤੇ ਪਰਚੇ ਕਰ ਦਿੰਦੇ ਆ। ਅੱਜ ਇਹ ਸਾਰੇ ਮੈਟਰ ਲੈ ਕੇ ਅਸੀਂ ਛੇ ਸੱਤ ਮੈਟਰ ਲੈ ਕੇ ਜਿਹੜੇ ਨਾਰਮਲ ਉੱਤੇ ਚਲੇ ਨੇ। ਜੇ ਮਹਿਲਾ ਕਮਿਸ਼ਨ ਇਹਨਾਂ ਤੇ ਕਾਰਵਾਈ ਕਰ ਜਾਂਦੀ ਤਾਂ ਬਹੁਤ ਧੰਨਵਾਦ ਇਹਨਾਂ ਦਾ, ਜੇਕਰ ਉਹ ਨਹੀਂ ਕਰਦੀ ਤਾਂ ਇੱਕ ਹਫ਼ਤੇ ਦਾ ਅਸੀਂ ਦਸ ਦਿਨ ਦਾ ਟਾਈਮ ਦੇਵਾਂਗੇ। ਜੇ ਦਸ ਦਿਨ 'ਚ ਕੋਈ ਕਾਰਵਾਈ ਇਹ ਕੇਸਾਂ 'ਚ ਨਾ ਹੋਈ ਤਾਂ ਅਗਲਾ ਕੰਮਕਾਰ ਉਹਦੇ ਦਫ਼ਤਰ ਦੇ ਅੱਗੇ ਉਹਦਾ ਪਿੱਟ ਸਿਆਪਾ ਵੀ ਅਸੀਂ ਕਰਨ ਨੂੰ ਤਿਆਰ ਬੈਠੇ ਨੇ। ਜਿੱਥੇ ਤਿੰਨ ਕੁ ਐਪਲੀਕੇਸ਼ਨਾਂ, ਜਿਵੇਂ ਬਲਵਿੰਦਰ ਕੌਰ ਘੜੂਆਂ ਦੀ ਗੱਲ ਕਰ ਲਈਏ ਰੁੜਕੀ ਦੀ, ਤੇ ਗੱਲ ਕਰ ਲਈਏ ਪਰਮਜੀਤ ਕੌਰ ਦੀ, ਪਹਿਲਾਂ ਤਿੰਨ ਤਿੰਨ ਮਹੀਨੇ ਪਹਿਲਾਂ, ਚਾਰ ਚਾਰ ਮਹੀਨੇ ਪਹਿਲਾਂ ਇਹ ਐਪਲੀਕੇਸ਼ਨਾਂ ਮਹਿਲਾ ਕਮਿਸ਼ਨ ਕੋਲ ਪਹੁੰਚੀਆਂ ਵੀ ਆ, ਆਲਰੇਡੀ ਚੱਲ ਰਹੀਆਂ ਹੈਗੀਆਂ, ਪਰ ਲੇਕਿਨ ਉੱਥੇ ਸੁਣਾਈ ਨਹੀਂ ਹੋਈ ਤਿੰਨ ਤਿੰਨ ਮਹੀਨੇ ਤੇ ਹੋਏ। ਅੱਜ ਉਹੀ ਰਿਪੀਟ ਕਰਨ ਦੁਬਾਰਾ ਚੱਲੇ ਆ, ਤੁਹਾਡੀ ਹਾਜ਼ਰੀ 'ਚ ਚੱਲੇ ਆ ਤੇ ਸਾਰਾ ਕੁਝ ਦੱਸ ਕੇ ਚੱਲੇ। ਸਿਰਫ ਆਪਾਂ ਦਸ ਦਿਨ ਦਾ ਜਾਂ ਪੰਦਰਾਂ ਦਿਨ ਦਾ ਸਮਾਂ ਦੇਵਾਂਗੇ ਮੈਡਮ ਨੂੰ। ਪਹਿਲਾਂ ਜੇ ਉਹ ਕਾਰਵਾਈ ਕਰ ਦਿੰਦੀ ਅਸੀਂ ਉਹਨਾਂ ਦਾ ਧੰਨਵਾਦ ਕਰਨ ਜਾਵਾਂਗੇ, ਜੇ ਨਹੀਂ ਕਾਰਵਾਈ ਹੁੰਦੀ ਤਾਂ ਅਗਲਾ ਉਹਦਾ ਖਿਲਾਫ ਘਰ ਅਸੀਂ ਪਿੱਟ ਸਿਆਪਾ ਵੀ ਕਰਨ ਤਿਆਰ ਬੈਠੇ ਨੇ।
ਬਲਵਿੰਦਰ ਜੀ, ਪਿੱਟ ਸਿਆਪਾ ਤੁਹਾਨੂੰ ਨਹੀਂ ਲੱਗਦਾ ਇੱਦਾਂ ਦੇ ਸੰਗੀਨ ਦੇ ਮਾਮਲੇ ਵਿੱਚ ਕਾਰਵਾਈ ਨਹੀਂ ਹੁੰਦੀ, ਪਿੱਟ ਸਿਆਪੇ ਨਾਲ ਕੰਮ ਨਹੀਂ ਚੱਲਦਾ, ਤੁਹਾਨੂੰ ਕੋਈ ਕੜੇ ਕਦਮ ਚੱਕਣੇ ਚਾਹੀਦੇ ਇਹਦੇ ਵਾਸਤੇ? ਕਿਉਂਕਿ ਮਾਮਲੇ ਬਹੁਤ ਸੰਗੀਨ ਨੇ।
ਮੈਂ ਕਿਹਾ ਜੀ ਦੇਖੋ, ਜਿਹੜੇ ਬੰਦੇ ਹੁਣ ਸਾਡਾ ਮਾਨਯੋਗ ਤੁਹਾਡੇ ਰਾਹੀਂ ਅਸੀਂ ਯਾਰ ਵਿਧਾਇਕ ਨੂੰ ਕਹਿੰਦੇ ਇੱਥੇ ਦੇ, ਅਸੀਂ ਮਹਿਲਾ ਕਮਿਸ਼ਨ ਪੰਜਾਬ ਦੀ ਹੈ, ਅਸੀਂ ਕਹਿੰਦੇ ਘੱਟੋ ਘੱਟ ਮੋਹਾਲੀ ਦੇ ਤਾਂ ਕੇਸ ਦੇਖ ਲੈ, ਇਹ ਲਗਭਗ ਸਾਰੇ ਕੇਸ ਮੋਹਾਲੀ ਦੇ ਨੇ, ਇਹ ਕਿਸੇ ਬਾਹਰਲੇ ਜ਼ਿਲ੍ਹੇ ਦਾ ਕੇਸ ਨਹੀਂ, ਹਾਲੇ ਤਾਂ ਮੋਹਾਲੀ। ਜੇ ਇੱਕ ਮਹਿਲਾ ਕਮਿਸ਼ਨ ਪੰਜਾਬ ਦੀ ਮੋਹਾਲੀ ਦੇ ਕੇਸ ਨਹੀਂ ਸੋਲਵ ਕਰ ਸਕਦੀ, ਦੱਸੋ ਜਿਹੜੇ ਬਾਕੀ ਜ਼ਿਲ੍ਹੇ ਉਹਨਾਂ ਦਾ ਕੀ ਕਰਦੇ ਹੋਊਗੀ? ਇਹੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਡੀਜੀਪੀ ਨੂੰ ਬੇਨਤੀ ਹੈ ਵੀ ਇਹਨਾਂ ਲੋਕਾਂ ਦੀ ਸੁਣੋ, ਇਹ ਲੋਕਾਂ ਨੂੰ ਮਜਬੂਰ ਨਾ ਕਰੋ ਇਹ ਬੱਚੇ ਲੈ ਕੇ ਆਪਣੇ ਸੜਕਾਂ ਤੇ ਆਣ। ਨਾਬਾਲਗ ਕੱਲ ਜਿਹੜਾ ਅਸੀਂ ਥਾਣਾ ਅੱਠ ਫੇਜ਼ ਦਾ ਘਿਰਾਓ ਕਰਨਾ ਪਿਆ, ਤੇਰਾਂ ਸਾਲ ਦੀ ਬੱਚੀ ਗਰਭਵਤੀ ਹੋ ਗਈ, ਅੱਠ ਫੇਜ਼ ਦੇ ਐਸਐਚਓ ਨੇ, ਅੱਠ ਫੇਜ਼ ਦੇ ਐਸਆਈ ਨੇ ਇੱਕ ਐਫ ਆਈ ਆਰ the copy ਨਹੀਂ ਦੇ ਰਿਹਾ। ਮੈਂ ਖੁਦ ਗਿਆ ਨਾਲ, ਕੁੜੀ ਦੇ ਪਿਓ ਨਾਲ। ਰਾਤ ਨੂੰ ਕੁੜੀ ਨੂੰ, ਨਾਬਾਲਗ ਕੁੜੀ ਨੂੰ, ਤੇਰਾਂ ਸਾਲ ਦੀ ਨੂੰ, ਗਰਭਵਤੀ ਪੰਜ ਸਾਲ ਪੰਜ ਮਹੀਨੇ ਦੀ ਹੈ, ਉਹਨੂੰ ਚੱਕ ਕੇ ਥਾਣੇ 'ਚ ਬੰਦ ਕਰਤਾ। ਥਾਣੇ 'ਚ ਬੰਦ ਕਰਤਾ, ਉਹਦੇ ਪੇਰੈਂਟਸ ਸਾਨੂੰ ਕਹਿੰਦੇ, ਮੈਂ ਕਿਹਾ ਜੀ ਤੁਸੀਂ ਇੱਥੇ ਰੱਖੋ ਇਹਨਾਂ ਨੂੰ, ਇਹ ਸਾਹਮਣੇ ਬੈਠਣਗੇ ਕੁੜੀ ਦੇ ਫਲਾਣਾ। ਕਹਿੰਦੇ ਧਰਮਸ਼ਾਲਾ ਨਹੀਂ ਹੈ ਇਹ, ਇਹ ਥਾਣਾ ਹੈਗਾ। ਉਹਨਾਂ ਨੂੰ ਭਜਾਤਾ। ਜਦੋਂ ਸਵੇਰੇ ਮਿਲਣਗੇ ਤਾਂ ਕਹਿੰਦੇ ਜੀ ਇੱਥੇ ਤਾਂ ਕੁੜੀ ਹੈ ਨਹੀਂ, ਜਿੱਥੇ ਹੈਗੀ ਤਾਂ ਆਪਣੀ ਲੱਭ ਲਓ। ਬਾਅਦ 'ਚ ਜਦੋਂ ਤੁਸੀਂ ਪ੍ਰੈਸ ਰਾਹੀਂ ਉਹਨਾਂ ਨੂੰ ਬਿਆਨ ਪੁੱਛਦੇ, ਉਹ ਕਹਿੰਦੇ ਜੀ ਹੁਣ ਅਸੀਂ ਨਾਰੀ ਨਿਕੇਤਨ ਕੋਲ ਛੱਡੇ, ਮੁੰਡੇ ਨੂੰ ਜੇਲ੍ਹ 'ਚ ਛੱਡੇ, ਇਹਨਾਂ ਨੂੰ ਨਾਰੀ ਨਿਕੇਤਨ। ਜਦੋਂ ਬੱਚਿਆਂ ਦੇ ਪੇਰੈਂਟਸਾਂ ਨੂੰ, ਜੇ ਮੁੰਡਾ ਵੀ ਦੋਸ਼ੀ ਹੈ, ਉਹਨੂੰ ਮਾਨਯੋਗ ਅਦਾਲਤ ਨੇ ਸਜ਼ਾ ਕਰਨੀ ਹੈ, ਕਾਨੂੰਨ ਤਹਿਤ ਸਜ਼ਾ ਕਰਨੀ। ਤੁਸੀਂ ਜਿਹੜੀ ਤੁਹਾਡੀ ਡਿਊਟੀ ਆ, ਪੁਲਿਸ ਦੀ ਡਿਊਟੀ ਆ, ਉਹ ਪੁਲਿਸ ਦਾ ਡਿਊਟੀ ਸਹੀ ਕਰੇ। ਬੱਚਿਆਂ ਨੂੰ ਵੀ ਦੱਸੋ, ਬੱਚਿਆਂ ਦੇ ਮਾਪੇ ਨੂੰ ਵੀ ਦੱਸੋ, ਤੁਹਾਡੇ ਬੱਚੇ ਦਾ ਇਹ ਕਸੂਰ ਹੈ, ਆਹ ਭਾਈ ਜੇਲ੍ਹ 'ਚ ਚਲੇਗਾ, ਆਹ ਫੜਾ ਐਫ ਆਈ ਆਰ, ਆਪਣੀ ਅਪੀਲ ਦਲੀਲ ਕਰ ਲੈ, ਜੋ ਕਰਨਾ ਕਰ ਲੈ। ਬੱਚੀ ਨੂੰ ਨਹੀਂ ਕੋਈ ਦੱਸਦਾ। ਇੱਥੇ ਜਿਹੜਾ ਹੈਗਾ ਜੰਗਲ ਰਾਜ ਹੋ ਗਿਆ। ਅਸੀਂ ਤੁਹਾਡੇ ਰਾਹੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਜੇਕਰ ਇਹ ਘਟਨਾਵਾਂ ਨਾ ਵਾਪਰੀਆਂ, ਹੁਣ ਰੋਜ਼ ਮਰਡਰ ਹੋ ਰਹੇ, ਗੋਲੀਆਂ ਚੱਲ ਰਹੀਆਂ, ਕ੍ਰਾਈਮ ਹੋ ਰਿਹਾ, ਕਾਰਵਾਈ ਨਹੀਂ ਹੁੰਦੀ, ਤੇ ਜੇ ਗਵਰਨਰੀ ਰਾਜ ਹੋ ਜਾਏ, ਪੁਲਿਸ ਭੰਗ ਕਰਕੇ ਪੰਜਾਬ ਸਰਕਾਰ ਨੂੰ ਗਵਰਨਰੀ ਰਾਜ ਹੋ ਜਾਏ, ਤਾਂ ਕਿ ਲੋਕਾਂ ਨੂੰ ਕੋਈ ਸੇਫਟੀ ਮਿਲ ਜਾਏ, ਨਿਆਂ ਇਨਸਾਫ ਮਿਲ ਜਾਏ। ਠੀਕ।
ਇਸ ਸੰਬੰਧਿਤ Punjab MahillaCommissionChairperson rajlaligill ma'am ਨੂੰ ਜਦ ਫੋਨ ਕੀਤਾ ਗਿਆ ਤੇ ਉਹਨਾਂ ਨੇ ਫੋਨ ਨਹੀਂ ਚੱਕਿਆ। ਜਲਦ ਹੀ ਤੁਹਾਨੂੰ ਉਹਨਾਂ ਵੱਲੋਂ ਕੀ ਫੈਸਲਾ ਲਿੱਤਾ ਗਿਆ, ਤੁਹਾਨੂੰ ਸੁਣਾਵਾਂਗੇ।